हां मेरा मल्कजीत सिंह पोस्ट 36 सगड़ हां जी बहुत ज्यादा गर्व की बात है महसूस हो रहा है मेरे को बहुत बढ़िया पूरा पिंड वाले ने बड़ा बढ़िया स्वागत किया मेरा हां जी बहुत बढ़िया लगा एक घटना 31 2024 ਨੂੰ ਵਜੀ ਮਤਲਬ ਕਿ ਆਪਾਂ بیس ਕੈਂਪ ਲਾਉਣਗੇ ਨਵਾਂ ਕੈਂਪ ਉੱਥੇ ਨਕਸਲੀਆਂ ਨੇ ਸਾਡੇ ਤੇ এনਕਾਉਂਟਰ ਸ਼ੁਰੂ ਹੋ ਗਿਆ ਉੱਥੇ এনਕਾਉਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਔਰ ਮੇਰੇ ਦੋ ਗੋਲੀ ਲੱਗੀ ਇੱਕ ਛਾਤੀ ਔਰ ਇੱਕ ਮੇਰੇ ਡੋਲੇ ਤੇ ਗੋਲੀ ਲੱਗੀ ਠੀਕ ਹੈ ਜੀ ਤੇ ਜਿਹੜੇ ਨਕਸਲੀ ਉਧਰੋਂ ਆਪਣੇ ਮੇਰੇ ਸਾਥੀ ਵਾਲਾ ਆ ਰਹੇ تھے ਉਹਨਾਂ ਨੂੰ ਰੋਕਿਆ ਹੋਰ ਪਿੱਛੇ ਪਿੱਛੇ ਭੇਜਿਆ ਗਿਆ ਇੱਕ ਬੰਦਾ ਇਹ ਆਪਣਾ ਪਰ ਬਾਅਦ ਵਿੱਚ ਹਸਪਤਲ ਚ ਜਾ ਕੇ ਡੈਥ ਹੋ ਗਿਆ ਦੇਸ਼ ਵਾਸਤੇ ਇਹ ਗਰਵ ਦੀ ਗੱਲ ਆ ਬਦਲੀ ਪਰ ਜਦ ਮੈਨੂੰ ਪਹੁੰਚ ਭਰਤੀ ਹੁੰਦੇ ਆ ਤੇਹਾਨੋ ਹਰ ਇੱਕ ਨੂੰ ਮੇਰੇ ਫੌਜ ਦੇ ਅਗੇ ਸੇਵਾ ਚ ਚੰਗੇ ਕੰਮ ਕਰਨੇ ਚਾਹੀਦੇ ਹਨ ਠੀਕ ਹੈ ਜੀ ਬਹੁਤ ਗਰਵ ਦੀ ਗੱਲ ਹੈ ਜਦ ਪਤਾ ਜਾਈਏ ਉਹਦੇ ਵਿੱਚ ਮੇਰੇ ਲਈ ਉਹ ਸੋਨੇ ਚੱਕਰ ਤੇ ਨਾਮ ਆਇਆ ਮੇਰਾ 15 ਅਕਤੂਬਰ 2024 ਦੇ ਵਿੱਚ ਅ ਔਰ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ ਨੌਜਵਾਨੀ ਨੂੰ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਫੌਜ ਵਾਲਾ ਵੱਤ ਤੋਂ ਵੱਧ ਜੇ ਆਪਣੇ ਜ ਫੌਜ ਦੇ ਵਿੱਚ ਭਰਤੀ ਹੋਣ ਲਾਈਫ ਤੇ ਬਸ ਇਹੀ ਸੁਪਨੇ ਕਿ ਆਪਣੇ ਮਤਲਬ ਕਿ ਦੇਸ਼ ਦੀ ਸੇਵਾ ਕਰਦੇ ਰਹਾਂਗੇ ਮੈਂ ਜੀ ਨਾਮ ਪ੍ਰਮਾਤਮਾ ਦਾ ਲੱਖ-ਲੱਖ ਸ਼ੁਕਰ ਕਰਦੀ ਹਾਂ ਜੀ ਬਸ ਇਹੀ ਕਹਿਣਾ ਚਾਹੁੰਦਾ ਕਿ ਪ੍ਰਮਾਤਮਾ ਦਾ ਲੱਖ-ਲੱਖ ਸ਼ੁਕਰ ਹੈ ਜੀ ਇਹ ਖੁਸ਼ੀ ਮਨਾਉਣ ਲਈ ਜੀ ਉਸ ਲਈ ਕਿੰਨੇ ਸੂਝਣਾ ਮਿਲ ਗਈ ਤੁਹਾਨੂੰ ਇਹ ਨਾਲ ਸ਼ਾਮ ਨੂੰ 7 ਵਜੇ ਇਹਨਾਂ ਨੇ ਫੋਨ ਕੀਤਾ ਸੀ ਤੇ ਦੀਦੀ ਨੂੰ ਕੀਤਾ ਸੀ ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਗੋਲੀ ਲੱਗ ਗਈ ਇਦਾਂ ਤੇ ਫਿਰ ਜੱਗਦਾ ਮੰਮੀ ਰੋਂ ਲੱਗ ਗਏ ਫਿਰ ਇਹਨਾਂ ਨੇ ਫਿਰ ਆਪ ਵੀਡੀਓ ਕਾਲ ਕੀਤੀ ਫਿਰ ਅਸੀਂ ਗੱਲ ਕੀਤੀ ਫਿਰ ਥੋੜਾ ਸਾਨੂੰ ਠੀਕ ਲੱਗਿਆ ਕਿ ਹਾਂ ਥੋੜਾ ਠੀਕ ਹੈ ਉਸ ਵੇਲੇ ਤਾਂ ਮਨ ਭਰ ਗਿਆ ਪਰ ਜਦੋਂ ਸੋਹਰਿਆ ਚੱਕਰ ਦੇ ਵਾਸਤੇ ਨਾ ਅਨਾਉਂਸ ਹੋਇਆ ਉਹ ਹੋਣਾ ਚਾਹੀਦਾ ਉਦੋਂ ਵਧੀਆ ਲੱਗਿਆ ਪਰ ਮਾਤਮਾ ਦਾ ਲੱਖ ਲੱਖ ਸ਼ੁਕਰ ਬਸ ਤੁਸੀਂ ਨਾਲ ਹੀ ਸੀ ਰਾਸ਼ਟਰਪਤੀ ਦੇ ਮੇਲ ਚ ਹਾਂਜੀ ਉਸ ਵੇਲੇ ਜਦੋਂ ਇਹਨਾਂ ਨੂੰ ਰਾਸ਼ਟਰਪਤੀ ਦੇਰੇ ਸੀ ਸੋਹਰਿਆ ਚੱਕਰ ਤੁਹਾਨੂੰ ਕਿੰਨਾ ਕੋ ਮਹਿਸੂਸ ਹੋ ਰਿਹਾ ਸੀ ਮਾਨ ਹਾਂਜੀ ਬਹੁਤ ਵਧੀਆ ਨਾਨਕੇ ਪਰੋਚੇ ਦਾ ਨਾਨਾ ਜੀ ਆਰਮੀ ਦੇ ਸੂਬੇ ਦਾ ਦੋ ਨ ਲੜਾਈਆਂ 65 ਘੱਟ ਜੜਾਈ ਲੜੀ ਇਹਦਾ ਛੋਟਾ ਭਰਾ ਆਰਮੀ ਦੇ ਵਿੱਚ ਹੈ ਬਾਕੀ ਬਣਾਈਆਂ ਨੇ ਆਰਮੀ ਦੇ ਵਿੱਚ ਆ ਸਾਰੇ ਸਾਡੇ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਮਾਣ ਹੈ ਕਿ ਦੇਸ਼ ਦੀ ਸੇਵਾ ਕਰਨ ਦੀ ਗੁੱਟੀ ਆ ਮੇਰਾ ਆਰਮੀ ਨੇ ਨਾਨਕ ਨਾਨਕ ਨਾ ਲੱਗਦੀ ਠੀਕ ਹੈ 900 ਮਾਣਾ ਮੈਨੂੰ ਮਹਲਾ ਵੀ ਸਾਡੇ ਪਰਿਵਾਰ ਦਾ ਇਹਨਾਂ ਨਾਂਾ ਰੋਸ਼ਨਜੀਤ ਪਿੰਡ ਦੇ ਵਿੱਚ ਮੇਰੇ ਸਾਹ ਪਿੰਡ ਦਾ ਹੀ ਪਿੰਡ ਦਾ ਹੀ ਨਾਂ ਕੋਈ ਹੋਰ ਵੀ ਹੈਗਾ ਸੋਰੇ ਚੱਕਰ ਪਿੰਡ ਦਾ ਹੋਰ ਨਹੀਂ ਕੋਈ ਹੈਗਾ ਇਹ ਹੋਈ ਐ ਸਰਪੇ ਵਿਰਾਇਤੀ ਸ਼ੁਰੂ ਵਿੱਚ ਜੋ ਜਨ ਜੀ ਨਹੀਂ ਗਏ ਆ ਰਾਠਪੜੀ ਭਮੜਾ ਤਿੰਨ ਸਰਦਾਰ ਇਤਨਾ ਫੱਜਾਂ ਦੇ ਵਿੱਚੋਂ ਜਿਨ੍ਹਾਂ ਨੂੰ ਸੋਰੀਆ ਚੱਕਰ ਮਿਲਿਆ ਜਦੋਂ ਇਹਨਾਂ ਨੇ ਲਿਆ ਰਾਸ਼ਟਰਪਤੀ ਬਹੁਤ ਬੜੀ ਖੁਸ਼ੀ ਹੋਈ ਹੈ ਫਿਰ ਮੁੱਢ ਤੋਂ ਹੀ ਇਰਾਦਾ ਇਹਨੇ ਪ੍ਰਤੀਆਂ ਵੇਖੀਆਂ ਬਾਅਦ ਵਿੱਚ ਫਿਰ ਚਲੋ ਮਤਲਬ ਵੀ ਬਾਅਦ ਵਿੱਚ ਸੀਆਰਪੀ ਜੋ ਗਿਆ ਫਿਰ ਇਹਦੇ ਆਪਣਾ ਮਿਹਨਤ ਕੀਤੀ ਕੋਪਰ ਰਿਕਮੈਂਡ ਹੋ ਜੋਗੀ ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਨੂੰ ਤੇ ਪਹਿਲਾ ਸਿਕਸਵਾਰ ਜਿੰਨੇ ਸੂਰਜ ਚੱਕਰ ਸਾਡੇ ਪਿੰਡ ਚ ਪ੍ਰਾਪਤ ਕੀਤਾ ਤੇ ਸਾਨੂੰ ਇਹ ਤੇ ਮਾਣ ਵੀ ਆ ਤੇ ਇੰਨੇ ਨਕਸਲੀਆਂ ਨੂੰ ਨੱਥ ਪਾ ਕੇ ਤੇ ਆਪਣੇ ਆਪ ਤੇ ਗੋਲੀਆਂ ਖਾ ਕੇ ਤੇ ਆਪਣੇ ਜਵਾਨ ਨੂੰ ਨਾਲ ਵਾਪਸੀ ਸਹੀ ਸਲਾਮਤ ਲਿਕੇ ਤੇ ਮਾਣਿਆ ਸਾਨੂੰ ਘਰ ਵੇ ਆ ਜੀ ਤੇ ਅੱਜ ਫੇ ਕਿੱਦਾਂ ਦਾ ਸਵਾਗਤ ਸਾਨੂੰ ਬਹੁਤ ਵਧੀਆ ਲੱਗਾ ਜੀ ਬਹੁਤ ਸੋਹਣਾ ਬਹੁਤ ਵਧੀਆ ਪ੍ਰੋਗਰਾਮ ਲੱਗਾ ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਅਸੀਂ ਨੌਜਵਾਨ ਨੇ ਇਹੋ ਕਹਿਣਾ ਚਾਹੁੰਦੇ ਕਿ ਨਸ਼ੇ ਨੂੰ ਤਿਆਗ ਕੇ ਨਾ ਤੁਸੀਂ ਪੜ੍ਹ ਤੋਕ ਨੌਕਰੀ ਵੱਲ ਧਿਆਨ ਦਿਓ ਬੜਾ ਜਮਾਨ ਕਰਦਾ ਕਿ ਸਾਡਾ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ CRPF ਦੇ ਵਿੱਚੋਂ ਸੂਰਿਆ ਪ੍ਰਾਪਤ ਚੱਕਰ ਪ੍ਰਾਪਤ ਕਰਕੇ ਨਗਰ ਵਿੱਚ ਪਹੁੰਚਿਆ ਇਹ ਨਗਰ ਦੇ ਵਿੱਚ ਪਹਿਲਾ ਜਵਾਨ ਹੈ ਜੋ ਸੂਰਿਆ ਚੱਕਰ ਲੈ ਕੇ ਆਇਆ ਇਸ ਤੋਂ ਪਹਿਲਾਂ ਸਾਰੇ ਆਪ ਆਪਣੇ ਰੈਂਕ ਤੇ ਪੈਨਸ਼ਨ ਆਏ ਨੇ ਪਰ ਅੱਜ ਬਹੁਤ ਮਾਣ ਹੈ ਨਗਰ ਦਾ ਨਾਮ ਉੱਚਾ ਕੀਤਾ ਨਗਰ ਨੂੰ ਬਹੁਤ-ਬਹੁਤ ਵਧਾਈਆਂ ਨੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਨੇ